ਦੁਸਾਂਝ ਪਿੰਡ ਵਾਲਾ ਕਬੱਡੀ ਪਾ ਰਿਹਾ।
ਇਹਦਾ ਦੁਸਾਂਝ ਕਲਾਂ ਪਿੰਡ ਹੈ, ਕਹਿੰਦੇ ਫਗਵਾੜੇ ਦਾ ਇਲਾਕਾ ਹੈ। ਲਓ ਕਹਿੰਦੇ ਏਕਮ ਹੈ ਨੌਜਵਾਨ ਪ੍ਰਤਾਪਪੁਰੀਆ। ਉਹ ਤਾੜੀ ਤਾਂ ਬਣਦੀ ਆ ਬਾਈ ਓਏ। ਆਓ ਕਹਿੰਦੇ ਤਾੜੀਆਂ ਵੱਜਣੀਆਂ ਸ਼ੁਰੂ ਹੋ ਗਈਆਂ। ਇੱਕ ਪਾਸੇ ਸੁਨੀਲ ਹੈ ਤੇ ਦੂਜੇ ਪਾਸੇ ਉਹ ਮਾਰ ਕਦੇ ਨਹੀਂ ਖਾਂਦੇ ਉਹ ਗੋਪੀ ਦੇ ਝੰਡੇ ਚੇਲੇ, ਮਾਰ ਕਦੇ ਨਹੀਂ। ਚਾਰ ਨੇ ਫਰੰਦੀਪੁਰ ਦੇ, ਇੱਕ ਕੰਨੀ ਤੇ ਏਕਮ ਹੈ। ਆ ਕਹਿੰਦੇ ਏਕਮ ਪ੍ਰਤਾਪਪੁਰ ਦੀ ਧਰਤੀ ਦਾ ਨੌਜਵਾਨ ਅੱਜ ਦੇ ਟਾਈਮ ਦਾ ਕਹਿੰਦੇ ਚੋਟੀ ਦਾ ਜਾਫੀ ਹੈ। ਇਹਦੀ ਡਿਮਾਂਡ ਹੈ, ਇਹਦੇ ਪਿੱਛੇ ਯੂਰਪ ਵਾਲਿਆਂ ਦੀ ਕੈਨੇਡਾ ਵਾਲਿਆਂ ਦੇ ਨਾਲ ਤੇ ਕੈਨੇਡਾ ਵਾਲਿਆਂ ਦੀ ਇੰਗਲੈਂਡ ਵਾਲਿਆਂ ਦੇ ਨਾਲ ਜਿਹੜੀ ਤੂੰ ਤੂੰ ਮੈਂ ਮੈਂ ਹੋ ਚੁੱਕੀ ਹੈ। ਉਹ ਤਾੜੀ ਤਾਂ ਬਣਦੀ ਆ।
500, 500 ਕਹਿੰਦੇ ਆ ਜੱਫੇ ਤੇ ਦਵਿੰਦਰ ਸੰਧੂ ਕੈਨੇਡਾ ਦੇ ਵੱਲੋਂ ਮਿਲੇ। ਜਦੋਂ ਮੋਟਰਸਾਈਕਲ ਜਿੱਤਿਆ ਤੇ ਕਹਿੰਦੇ ਸਾਰੇ ਟੱਬਰ ਨੇ ਖੁਸ਼ੀ ਮਨਾਈ ਮੇਰੇ ਮਿੱਤਰੋ। ਆਓ ਦੇਖ ਲੈ ਵੀ ਕਹਿੰਦੇ ਨੌਜਵਾਨ ਗੱਭਰੂ, ਆਓ ਪਾਉਂਦਾ ਹੋਇਆ ਕਬੱਡੀ ਨੌਜਵਾਨ ਸੁਨੀਲ, ਦੁਸਾਂਝ ਪਿੰਡ ਹੈ ਮੁੰਡੇ ਦਾ। ਆਓ ਦੁਸਾਂਝਾਂ ਵਾਲਾ ਇੱਕ ਪਾਸੇ ਪ੍ਰਤਾਪਪੁਰੀਆ ਏਕਮ ਮੇਰੇ ਮਿੱਤਰੋ। ਜੇ ਜੱਫਾ ਲੱਗ ਗਿਆ 500 ਦਵਿੰਦਰ ਕੈਨੇਡਾ।